ਕੇਂਦਰ ਵੱਲੋਂ, ਮੋਦੀ ਸਾਹਿਬ ਵੱਲੋਂ ਆਪਣੇ ਅਲਾਇੰਸ ਦੇ ਵਿੱਚ ਸ਼ਾਮਲ ਕਰਨ ਦੀ ਧੱਕੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਹੜੇ ਲੋਕ ਉਹਨਾਂ ਦੇ ਨਾਲ ਸ਼ਾਮਲ ਨਹੀਂ ਹੋ ਰਹੇ, ਜਿਹੜੇ ਲੋਕ ਉਹਨਾਂ ਦਾ ਸਾਥ ਨਹੀਂ ਦੇ ਰਹੇ, ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰਦੇ ਨੇ ਕਿ SBI ਦੇ ਘੁਟਾਲੇ ਦੇ ਉੱਤੇ ਗੱਲ ਕਰਦੇ ਨੇ, ਜਿਹੜੇ ਅੰਬਾਨੀਆਂ ਦੇ ਅਡਾਨੀਆਂ ਦੇ ਉੱਤੇ ਉਂਗਲ ਚੁੱਕਦੇ ਨੇ ਸੰਜੇ ਸਿੰਘ ਹੋਰੀਂ, ਉਹਨਾਂ ਨੂੰ ਤੁਸੀਂ ਚੱਕ ਕੇ ਜੇਲ੍ਹਾਂ ਦੇ ਅੰਦਰ ਡੱਕ ਦਿੰਦੇ ਹੋ।
ਕੇਜਰੀਵਾਲ ਨੂੰ ਪਿਆਰ ਕਰਨ ਵਾਲੇ ਜਿਹੜੇ ਸਾਥੀ ਨੇ, ਉਹ ਵਰਤ ਰੱਖ ਰਹੇ ਨੇ, ਭੁੱਖ ਹੜਤਾਲ ਕਰ ਰਹੇ ਨੇ, ਹੰਗਰ ਸਟ੍ਰਾਈਕ ਕਰ ਰਹੇ ਨੇ।
ਪੂਰੇ ਦੇਸ਼ ਦੇ ਅੰਦਰ ਇੱਕ ਵੀ BJP ਦਾ ਨੇਤਾ ਤੁਸੀਂ ਦੱਸ ਦਵੋ ਜਿਹੜਾ ਕਿ ਇਹਨਾਂ ਨੇ ਫੜ ਕੇ ਅੰਦਰ ਕੀਤਾ ਹੋਵੇ, ਜਿਹਦੇ ਘਰ ਇਹਨਾਂ ਨੇ ਈਡੀ ਦਾ ਕਿਤੇ ਛਾਪਾ ਮਾਰਿਆ ਹੋਵੇ। ਮੈਂ ਜਿਹੜੀ ਗੱਲ ਕਰ ਰਿਹਾ, ਗੱਲ ਇਹਦੇ ਵਿੱਚ ਇੱਕ ਜ਼ਿਆਦਤੀ ਦੀ ਹੈ। ਪੂਰੇ ਮੁਲਕ ਦੇ ਵਿੱਚ ਜਦੋਂ ਇਹੋ ਜਿਹੀ ਅਫਰਾ ਤਫਰੀ ਮੱਚੀ ਹੋਈ ਹੈ, ਜਦੋਂ ਤੁਸੀਂ ਲੋਕਤੰਤਰ ਨੂੰ ਸਥਿਰ ਨਹੀਂ ਰਹਿਣ ਦੇ ਰਹੇ, ਜਦੋਂ ਤੁਸੀਂ ਆਪਣੇ ਮੁਤਾਬਕ ਕਦੇ ਆਪਰੇਸ਼ਨ ਲੋਟਸ ਬਣਾ ਕੇ ਕਦੇ ਖਰੀਦੋ ਫਰੋਖਤ ਕਰਦੇ ਹੋ, ਕਦੇ ਕੁਛ ਹੋਰ ਤਰੀਕੇ ਵਰਤਦੇ ਹੋ, ਦਬਾਉਂਦੇ ਹੋ।
ਸਭ ਅੱਜ ਆਪ ਖਟਕੜ ਕਲਾਂ ਦੇ ਵਿੱਚ ਕਰ ਰਹੇ ਨੇ। ਸਾਡੇ ਵਿਧਾਇਕ ਉੱਤੇ, ਮੰਤਰੀ ਸਾਹਿਬਾਨ, MLA ਸਾਹਿਬਾਨ, ਸਾਡੇ ਜਿਹੜੇ ਚੇਅਰਮੈਨ ਸਾਹਿਬਾਨ ਉੱਥੇ ਬੈਠੇ ਨੇ, ਕਰ ਰਹੇ ਨੇ ਜੀ, ਉੱਥੇ ਹੰਗਰ ਸਟ੍ਰਾਈਕ ਕਰ ਰਹੇ ਨੇ।
ਸਾਹਿਬ, ਜਿਹੜਾ ਅੱਜ ਹੈਗਾ ਸਮੂਹਿਕ ਵਰਤ ਰੱਖਿਆ ਗਿਆ, ਤੁਹਾਨੂੰ ਲੱਗਦਾ ਕਿ ਇਸ ਵਰਤ ਦਾ ਫਰਕ ਪਊਗਾ ਜਿਹੜਾ ਤੁਸੀਂ ਅੱਜ ਰੱਖਿਆ ਹੈਗਾ ਜੀ ਇਸ ਦਾ?
ਦੇਖੋ, ਬਿਲਕੁਲ ਜਿਹੜਾ ਕੌਮੀ ਪੱਧਰ ਤੇ ਜੋ ਜ਼ਿਆਦਤੀ ਹੋ ਰਹੀ ਹੈ, ਲੋਕਤੰਤਰ ਦਾ ਕਤਲ ਹੋ ਰਿਹਾ ਹੈ ਔਰ ਵਿਪਕਸ਼ ਨੂੰ, ਵਿਰੋਧੀ ਪੱਖ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਗੱਠਜੋੜਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵੱਖ-ਵੱਖ ਪਾਰਟੀਆਂ ਨੂੰ, ਬਣੀਆਂ ਬਣਾਈਆਂ ਸਰਕਾਰਾਂ ਨੂੰ ਕੇਂਦਰ ਵੱਲੋਂ, ਮੋਦੀ ਸਾਹਿਬ ਵੱਲੋਂ ਆਪਣੇ ਅਲਾਇੰਸ ਦੇ ਵਿੱਚ ਸ਼ਾਮਲ ਕਰਨ ਦੀ ਧੱਕੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਹੜੇ ਲੋਕ ਉਹਨਾਂ ਦੇ ਨਾਲ ਸ਼ਾਮਲ ਨਹੀਂ ਹੋ ਰਹੇ, ਜਿਹੜੇ ਲੋਕ ਉਹਨਾਂ ਦਾ ਸਾਥ ਨਹੀਂ ਦੇ ਰਹੇ, ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰਦੇ ਨੇ ਕਿ SBI ਦੇ ਘੁਟਾਲੇ ਦੇ ਉੱਤੇ ਗੱਲ ਕਰਦੇ ਨੇ, ਜਿਹੜੇ ਅੰਬਾਨੀਆਂ ਦੇ ਅਡਾਨੀਆਂ ਦੇ ਉੱਤੇ ਉਂਗਲ ਚੁੱਕਦੇ ਨੇ ਸੰਜੇ ਸਿੰਘ ਹੋਰੀਂ, ਉਹਨਾਂ ਨੂੰ ਤੁਸੀਂ ਚੱਕ ਕੇ ਜੇਲ੍ਹਾਂ ਦੇ ਅੰਦਰ ਡੱਕ ਦਿੰਦੇ ਹੋ। ਜਿਹੜੇ ਲੋਕ ਅੰਬਾਨੀਆਂ ਦੇ ਉੱਤੇ FIR ਦਰਜ ਕਰਾਉਂਦੇ ਨੇ, ਉਹਨਾਂ ਨੂੰ ਤੁਸੀਂ ਘੁਟਾਲੇਬਾਜ਼ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਪੂਰੇ ਦੇਸ਼ ਦੇ ਅੰਦਰ ਇੱਕ ਵੀ BJP ਦਾ ਨੇਤਾ ਤੁਸੀਂ ਦੱਸ ਦਵੋ ਜਿਹੜਾ ਕਿ ਇਹਨਾਂ ਨੇ ਫੜ ਕੇ ਅੰਦਰ ਕੀਤਾ ਹੋਵੇ, ਜਿਹਦੇ ਘਰ ਇਹਨਾਂ ਨੇ ਈਡੀ ਦਾ ਕਿਤੇ ਛਾਪਾ ਮਾਰਿਆ ਹੋਵੇ। ਇਹਦਾ ਮਤਲਬ ਈਡੀ ਭਾਜਪਾ ਇੱਕ ਅਜਿਹੀ ਵਾਸ਼ਿੰਗ ਮਸ਼ੀਨ ਹੈ ਜਿਹਦੇ ਵਿੱਚ ਜਾ ਕੇ ਸਾਰੇ ਸਾਫ਼ ਹੋ ਜਾਂਦੇ ਨੇ ਔਰ ਕਿਸੇ ਦਾ ਕੋਈ ਕਿੰਨਾ ਵੀ ਵੱਡਾ ਘੁਟਾਲਾ ਹੋਵੇ ਉਹ ਧੋਤਾ ਜਾਂਦਾ ਹੈ ਔਰ ਇਹੀ ਕੁਝ ਇੱਥੇ ਹੋ ਰਿਹਾ। ਇਸ ਲਈ ਅਰਵਿੰਦ ਕੇਜਰੀਵਾਲ ਜੀ ਨੂੰ ਲਗਾਤਾਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਇਹ ਵੀ ਦੇਖਿਆ ਸੀ ਕਿ ਅਰਵਿੰਦ ਜੀ ਦੇ ਦਫ਼ਤਰ ਦੇ ਵਿੱਚ ਛਾਪੇਮਾਰੀ ਕਿੰਨੀ ਵਾਰੀ ਕੀਤੀ ਗਈ, ਕੁਝ ਨਹੀਂ ਇਹਨਾਂ ਨੂੰ ਮਿਲਿਆ। ਹਮੇਸ਼ਾ ਇਹ ਬੇਰੰਗ ਮੁੜਦੇ ਰਹੇ ਨੇ। ਅਖੀਰ ਦੇ ਵਿੱਚ ਇਹਨਾਂ ਨੇ ਸ਼ਰਾਬ ਘੁਟਾਲੇ ਨਾਂ ਦਾ ਇੱਕ ਫੇਕ ਘੁਟਾਲਾ ਇਹਨਾਂ ਨੇ ਬਣਾਇਆ, ਜਿਹੜਾ ਕਿ ਆਪਣੇ ਵਿੱਚ ਘੁਟਾਲਾ ਹੈ ਹੀ ਨਹੀਂ। ਤੁਸੀਂ ਮੈਨੂੰ ਇਹ ਦੱਸੋ, ਇਹੋ ਜਿਹਾ ਕਿਹੜਾ ਘੁਟਾਲਾ ਹੋਵੇਗਾ ਜਿਹੜਾ ਕਿ ਸਰਕਾਰ ਦਾ ਉਲਟਾ ਫਾਇਦਾ ਕਰ ਦੇ, ਜਿਹੜੇ ਆਮ ਲੋਕ ਨੇ ਉਹਨਾਂ ਦਾ ਵੀ ਫਾਇਦਾ ਕਰ ਦੇਵੇ?
ਕਿਸ ਤਰ੍ਹਾਂ ਦਾ ਫਾਇਦਾ ਜੀ?
ਜਿਹੜੇ ਪਹਿਲੇ ਜਦੋਂ ਇਹਨਾਂ ਨੇ ਪਾਲਿਸੀ ਲਾਂਚ ਕੀਤੀ ਸੀ ਦਿੱਲੀ ਗਵਰਨਮੈਂਟ ਨੇ, ਤਾਂ ਜਿਹੜਾ ਪਹਿਲੇ 2 ਮਹੀਨਿਆਂ ਦੀ ਜਿਹੜੀ ਐਵਰੇਜ ਸੀ ਔਰ ਜਿਹੜੀਆਂ ਪਿਛਲੀ ਪਾਲਿਸੀ ਸੀ ਸ਼ਰਾਬ ਦੀ, ਉਹਨਾਂ ਦੇ ਪਹਿਲੇ 2 ਮਹੀਨਿਆਂ ਦਾ ਜਿਹੜਾ ਐਵਰੇਜ ਸੀ, ਉਹਦੇ ਮੁਕਾਬਲੇ ਜਿਹੜੀ ਨਵੀਂ ਪਾਲਿਸੀ ਸੀ ਜਿਹੜੀ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਇਜ਼ਾਫਾ ਹੋਇਆ ਸੀ ਐਕਸਾਈਜ਼ ਦੇ ਵਿੱਚ। ਤੇ ਜਿਹੜੀ ਪਾਲਿਸੀ ਉਲਟਾ ਸਰਕਾਰ ਦੇ ਵਿਭਾਗ ਦਾ ਫਾਇਦਾ ਕਰਦੀ ਹੋਵੇ, ਉਹਨੂੰ ਤੁਸੀਂ ਘੁਟਾਲਾ ਕਿਵੇਂ ਕਹਿ ਸਕਦੇ ਹੋ?
ਉਹਦੇ ਨਾਲ ਪੰਜਾਬ ਦਾ ਕੀ ਫਾਇਦਾ ਹੋਇਆ ਜੀ?
ਜਿਹੜਾ
ਪੰਜਾਬ ਦਾ ਕੀ ਫਾਇਦਾ? ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਕੀ ਫਾਇਦਾ ਹੋਇਆ?
ਗੱਲ ਇਹਦੇ ਵਿੱਚ ਪੰਜਾਬ ਜਾਂ ਦਿੱਲੀ ਦੀ ਨਹੀਂ ਹੈਗੀ, ਗੱਲ ਇਹਦੇ ਵਿੱਚ ਜ਼ਿਆਦਤੀ ਦੀ ਹੈ।
ਕਿਉਂਕਿ ਪੰਜਾਬ ਦੇ ਲੋਕ ਹੈ ਤਾਂ ਪੰਜਾਬ, ਆਪਾਂ ਪੰਜਾਬ ਦੀ ਰਾਜਨੀਤੀ ਬਾਰੇ ਕਰੀਏ ਤਾਂ ਪੰਜਾਬ ਦੇ,
ਗੱਲ ਮੈਂ ਜਿਹੜੀ ਗੱਲ ਕਰ ਰਿਹਾ, ਗੱਲ ਇਹਦੇ ਵਿੱਚ ਇੱਕ ਜ਼ਿਆਦਤੀ ਦੀ ਹੈ। ਪੂਰੇ ਮੁਲਕ ਦੇ ਵਿੱਚ ਜਦੋਂ ਇਹੋ ਜਿਹੀ ਅਫਰਾ ਤਫਰੀ ਮੱਚੀ ਹੋਈ ਹੈ, ਜਦੋਂ ਤੁਸੀਂ ਲੋਕਤੰਤਰ ਨੂੰ ਸਥਿਰ ਨਹੀਂ ਰਹਿਣ ਦੇ ਰਹੇ, ਜਦੋਂ ਤੁਸੀਂ ਆਪਣੇ ਮੁਤਾਬਕ ਕਦੇ ਆਪਰੇਸ਼ਨ ਲੋਟਸ ਬਣਾ ਕੇ ਕਦੇ ਖਰੀਦੋ ਫਰੋਖਤ ਕਰਦੇ ਹੋ, ਕਦੇ ਕੁਛ ਹੋਰ ਤਰੀਕੇ ਵਰਤਦੇ ਹੋ, ਦਬਾਉਂਦੇ ਹੋ।
ਪਰ ਇਸ ਤਰ੍ਹਾਂ ਦਾ ਤਾਂ ਕੁਝ ਨਹੀਂ ਹੈ। ਤੁਹਾਡੇ ਖੁਦ ਐਮਪੀ ਸੁਸ਼ੀਲ ਰਿੰਕੂ ਕਹਿ ਰਹੇ ਨੇ, ਸ਼ੀਤਲ ਅੰਗੁਰਾਲ ਜੀ ਕਹਿ ਰਹੇ ਨੇ, ਕੁਝ ਐਸਾ ਆਪਰੇਸ਼ਨ ਲੋਟਸ ਕੁਝ ਨਹੀਂ ਹੈਗਾ ਜੀ ਕਹਿੰਦੇ।
ਉਹਨਾਂ ਦੀ ਬੋਲੀ ਹੁਣ ਬਦਲੀ ਹੈ ਨਾ, ਜਦੋਂ ਪਾਰਟੀ ਬਦਲ ਗਈ ਤਾਂ ਬੋਲੀ ਵੀ ਬਦਲ ਗਈ।
ਨਹੀਂ, ਉਹ ਕਹਿੰਦੇ 2 ਸਾਲ ਹੋ ਗਏ, ਕਹਿੰਦੇ ਅਸੀਂ ਕੰਮ ਕਰ ਰਹੇ ਸੀਗੇ, ਪਰ ਕੁਝ ਇਸ ਤਰ੍ਹਾਂ ਸਾਨੂੰ ਦਿਖਿਆ ਨਹੀਂ ਜੋ ਸਾਨੂੰ ਕਿਹਾ ਗਿਆ ਸੀ।
ਤਾਂ ਪਹਿਲਾਂ ਉਦੋਂ ਬਿਆਨ ਕਿਹੜੇ ਢੰਗ ਨਾਲ ਦਿੱਤੇ ਗਏ ਸੀ ਜਾ ਕੇ? ਇਸ ਕਰਕੇ ਇਹ ਸਾਰਾ ਕੁਝ ਜੋ ਕੀਤਾ ਜਾ ਰਿਹਾ ਹੈ, ਮੋਦੀ ਸਾਹਿਬ ਦੇ ਕਹਿਣ ਤੇ ਕੀਤਾ ਜਾ ਰਿਹਾ ਹੈ ਔਰ ਇਹਨੂੰ ਘੁਟਾਲਾ ਸ਼ੋਅ ਕੀਤਾ ਜਾ ਰਿਹਾ ਹੈ। ਕੋਈ ਘੁਟਾਲੇ ਨਾਂ ਦੀ ਚੀਜ਼ ਹੀ ਨਹੀਂ ਹੈਗੀ।
2024 ਦੀਆਂ ਵੋਟਾਂ ਦੇ ਉੱਪਰ ਕੋਈ ਫਰਕ ਪਊਗਾ ਜੀ ਇਸ ਚੀਜ਼ ਦਾ?
ਮੈਂ ਵੋਟਾਂ ਬਾਰੇ ਕੋਈ ਕਮੈਂਟ ਨਹੀਂ ਦੇਣਾ ਚਾਹੁੰਦਾ, ਪਰ ਇਹ ਆ ਨਹੀਂ, ਵੇਖੋ ਵੋਟਾਂ ਇੱਕ ਅਲੱਗ ਇਸ਼ੂ ਹੈ।
ਨਹੀਂ, ਕਿਉਂਕਿ ਸਿਰ ਤੇ ਆ, ਟਾਈਮ ਵੀ ਥੋੜਾ ਰਹਿ ਗਿਆ ਜੀ।
ਮੈਂ ਜਿਹੜੀ ਇਹ ਜ਼ਿਆਦਤੀ ਹੈ, ਇਸ ਜ਼ਿਆਦਤੀ ਦਾ ਵਿਰੋਧ ਕਰਦਾ।
ਜ਼ੁਲਮ ਤੋਂ ਹਲੇ ਟਲਿਆ ਹੋਇਆ।
ਪ੍ਰਧਾਨ ਜੀ, ਅੱਜ ਭੁੱਖ ਹੜਤਾਲ ਰੱਖੀ ਹੈ, ਉਸ ਬਾਰੇ ਜਾਣਕਾਰੀ।
ਇਜ਼ਰਾਈਲ ਤੁਸੀਂ ਦੇਖ ਲਓ, ਖੁੱਲੀ ਛੂਟ ਉਹਨੂੰ ਮਿਲੀ ਹੋਈ ਹੈ ਗਾਜ਼ਾ ਦੇ ਹਮਲਿਆਂ ਦੀ।
ਅੱਜ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਤੇ ਅਰਵਿੰਦ ਕੇਜਰੀਵਾਲ ਨੂੰ ਪਿਆਰ ਕਰਨ ਵਾਲੇ ਜਿਹੜੇ ਸਾਥੀ ਨੇ, ਉਹ ਵਰਤ ਰੱਖ ਰਹੇ ਨੇ, ਭੁੱਖ ਹੜਤਾਲ ਕਰ ਰਹੇ ਨੇ, ਹੰਗਰ ਸਟ੍ਰਾਈਕ ਕਰ ਰਹੇ ਨੇ।
ਕੋਈ ਬੱਚਾ, ਬਜ਼ੁਰਗ, ਔਰਤ, ਕਿਸੇ ਤੇ ਕੱਖ ਨਹੀਂ ਖਾਇਆ ਜਾ ਰਿਹਾ।
ਸੋ ਉਸੇ ਦੇ ਚਲਦਿਆਂ ਪੂਰੇ ਦੇਸ਼ ਦੇ ਵਿੱਚ ਜ਼ਿਲ੍ਹਾ ਵਾਈਜ਼, ਜ਼ਿਲ੍ਹਾ ਪੱਧਰੀ, ਸੂਬਾ ਪੱਧਰੀ ਜਿਹੜੇ ਵਰਤ ਨੇ ਉਹ ਕੀਤੇ ਜਾ ਰਹੇ ਨੇ।
ਰੂਸ ਦੇ ਰਾਸ਼ਟਰਪਤੀ ਜੀ ਦੇਖ ਲਓ, ਯੂਕਰੇਨ ਦੇ ਵਿੱਚ ਜੋ ਉਹਨੇ ਤਸ਼ੱਦਦ ਤੇ ਜ਼ੁਲਮ ਢਾਇਆ।
ਕਿਹੜੀ ਕਿਹੜੀ ਥਾਂ ਤੇ ਹੋ ਰਹੀ?
ਪੂਰੇ ਦੇਸ਼ ਦੇ ਵਿੱਚ ਹੀ ਹੋ ਰਹੇ ਜੀ।
2024 ਦੇ ਵਿੱਚ ਜੇ ਨਰਿੰਦਰ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣ ਗਿਆ, ਇਹ ਗੱਲ ਤੁਸੀਂ ਮੇਰੀ ਲਿਖ ਲਓ, ਵਰਲਡ ਵਾਰ ਜਿਹੜੀ ਸ਼ੁਰੂ ਹੋਣੀ ਹੈ
ਹਰੇਕ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦਾ ਵਰਕਰ ਹੈ, ਵਲੰਟੀਅਰ ਹੈ, ਚਾਹੇ ਕਿਸੇ ਵੀ ਹਲਕੇ ਦੇ ਵਿੱਚ ਚਾਹੇ ਇੱਕ ਵੀ ਵਰਕਰ ਹੈ ਤੁਹਾਡਾ, ਉਹਨੇ ਵੀ ਅੱਜ ਜਿਹੜਾ ਵਰਤ ਰੱਖਿਆ ਤੇ ਅੱਜ ਹੰਗਰ ਸਟ੍ਰਾਈਕ।
ਕਿ
ਉਹ ਇੱਕ ਤਾਨਾਸ਼ਾਹ ਤੋਂ ਸ਼ੁਰੂ ਹੋਣੀ ਹੈ।
ਮਾਨ ਸਾਹਿਬ ਅੱਜ ਆਪ ਖਟਕੜ ਕਲਾਂ ਦੇ ਵਿੱਚ ਕਰ ਰਹੇ ਨੇ ਸਾਡੇ ਵਿਧਾਇਕ, ਉੱਥੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੇ ਜਿਹੜੇ ਚੇਅਰਮੈਨ ਸਾਹਿਬਾਨ ਉੱਥੇ ਬੈਠੇ ਨੇ, ਕਰ ਰਹੇ ਨੇ ਜੀ, ਉੱਥੇ ਹੰਗਰ ਸਟ੍ਰਾਈਕ ਕਰ ਰਹੇ ਨੇ।
ਇਹਨਾਂ ਨੇ ਪਲਾਨ ਬਣਾਏ ਸੀ ਬੜੇ ਤਕੜੇ, ਪਰ ਇਹਦੇ ਵਿੱਚੋਂ ਕਈ ਕਾਮਯਾਬ ਹੋਏ, ਕਈ ਨਹੀਂ ਹੋ ਸਕੇ। ਹੁਣ ਫਿਰ ਤੋਂ ਰੂਸ ਦੀ ਤੁਸੀਂ ਚੋਣ ਮੁਹਿੰਮ ਦੇਖੀ, 85% VOTING ਹੋਈ।
ਬਸ ਇਹੀ ਹੈ ਜੀ, ਅੱਜ 5 ਵਜੇ ਤੱਕ ਭੁੱਖ ਹੜਤਾਲ ਚੱਲੂਗੀ ਤੇ ਬਾਕੀ ਸਾਡੇ ਸਾਥੀ ਅੱਜ ਆਪਣੇ ਵਿਚਾਰ ਰੱਖ ਰਹੇ ਨੇ।
ਕਿਹਦੇ ਹੱਕ? ਇਹਨਾਂ ਦਾ ਤਾਨਾਸ਼ਾਹ ਪੁਤਿਨ ਦੇ ਹੱਕ।
ਕੌਣ ਪਹੁੰਚਿਆ ਜੀ?
ਇੱਥੇ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਨੇ, ਉਹ ਪਹੁੰਚ ਰਹੇ ਨੇ ਜੀ ਤੇ ਸਾਡੇ ਜਿੰਨੇ ਵਰਕਰ ਨੇ, ਐਕਟਿਵ ਵਲੰਟੀਅਰ, ਆਪ ਜਿਹੜੇ ਕਰਨਾ ਚਾਹੁੰਦੇ ਨੇ, ਵਲੰਟਰਲੀ ਉਹਨਾਂ ਨੇ ਵਰਤ ਰੱਖਣਾ ਚਾਹੁੰਦੇ ਨੇ, ਉਹਨਾਂ ਨੇ ਵਰਤ ਰੱਖੇ ਨੇ ਜੀ ਅੱਜ ਉੱਥੇ।
ਇਸੇ ਤਰ੍ਹਾਂ ਇਹਨਾਂ ਦੀ ਪੂਰੀ ਕੋਸ਼ਿਸ਼, ਸਾਰੀ ਆਰਐਸ, ਸਾਰੇ ਇਹਨਾਂ ਦੇ ਜਿਹੜੇ ਜਿੰਨੇ ਵੀ ਦਿਲ ਨੇ, ਉਹ ਲੱਗੇ ਹੋਏ ਨੇ ਕਿ ਕਿਸੇ ਲੋਟ ਅਸੀਂ 400 ਪਾਰ ਕਰੀਏ, ਪਰ 400 ਪਾਰ ਤਾਂ ਇਹਨਾਂ ਦਾ ਬਹੁਤ ਦੂਰ ਦੀ ਗੱਲ ਹੈ।